ਕਰ ਕਰਕੇ ਕੱਦੂ ਸੀਟੀ ਜਾਂਦੇ ਹੈਗੀ ਉਹ। ਉਹ ਖਾਲਸੇ ਵਾਲੀ ਗੱਲ ਵਾਂਗੂ ਲੇਬਰ ਦਾ ਇੰਨਾ ਮਾੜਾ ਹਾਲ ਹੋ ਰਿਹਾ ਨਾ ਬਾਈ, ਜਿਹੜੇ ਤਾਂ ਸਿਆਲ 'ਚ ਭਈਆ ਭਜਾਓ ਪੰਜਾਬ ਬਚਾਓ ਅੰਦੋਲਨ ਚਲਾਈ ਗਏ, ਉਹ ਤਾਂ ਮੋਟਰਾਂ ਤੇ ਦੋ ਦੋ ਪਾਰਟੀਆਂ ਲਈ ਬੈਠੇ ਨੇ। ਜਿਹੜੇ ਸਾਡੇ ਵਰਗੇ ਸ਼ੇਅਰ ਕਰਨ ਵਾਲੇ ਤੇ ਉਹਨਾਂ ਦੇ ਮੱਥੇ ਹੁਣ ਕਸਤੂਰੀ ਬਾਣੀਏ ਦੀ ਦੁਕਾਨ ਮੂਹਰੇ ਪਏ ਸੀਸੇ ਵਾਂਗੂ ਪਾਣੀ ਚਿਲਕੀ ਜਾਂਦਾ। ਇੰਨਾ ਚਾਅ ਤਾਂ ਸਾਲਾ ਅੱਠ ਕਿੱਲੇ ਜ਼ਮੀਨ ਦੇ ਨਾਂ ਵਾਲੀ ਭੂਆ ਦੇ ਆਉਣ ਤੋਂ ਨਹੀਂ ਚੜਦਾ, ਜਿੰਨਾ ਹੁਣ ਪਹੇ 'ਚ ਤੁਰੀ ਆਉਂਦੀ ਭਈਆਂ ਦੀ ਪਾਲਟੀ ਦੇਖ ਕੇ ਚੜ ਜਾਂਦਾ। ਜਦੋਂ ਲਵੇ ਆ ਕੇ ਪੁੱਛਦੇ ਆ, ਲੰਬੜਦਾਰ ਜੀਰੀ ਲਗਾਏਗਾ? ਨਹੀਂ ਨਹੀਂ ਸਰਦਾਰ ਜੀ, ਅਜੇ ਪੰਜ ਰੋਜ਼ ਟਾਈਮ ਨਹੀਂ ਹੈ। ਬਸ ਘਰੇ ਜਾ ਕੇ ਬਲੱਡ ਦੀਆਂ ਇਕੱਠੀਆਂ ਦੋ ਗੋਲੀਆਂ ਲੈਣ ਤੋਂ ਬਿਨਾਂ ਹੋਰ ਚਾਰਾ ਵੀ ਕੋਈ ਨਹੀਂ ਚੱਲਦਾ। ਕਰ ਕਰਕੇ ਕੱਦੂ ਸੀਟੀ ਜਾਂਦੇ ਹੈਗੀ ਉਹ। ਉਹ ਖਾਲਸੇ ਵਾਲੀ ਗੱਲ ਵਾਂਗੂ ਲੇਬਰ ਦਾ ਇੰਨਾ ਮਾੜਾ ਹਾਲ ਹੋ ਰਿਹਾ ਨਾ ਬਾਈ, ਜਿਹੜੇ ਤਾਂ ਸਿਆਲ 'ਚ ਭਈਆ ਭਜਾਓ ਪੰਜਾਬ ਬਚਾਓ ਅੰਦੋਲਨ ਚਲਾਈ ਗਏ, ਉਹ ਤਾਂ ਮੋਟਰਾਂ ਤੇ ਦੋ ਦੋ ਪਾਰਟੀਆਂ ਲਈ ਬੈਠੇ ਨੇ। ਜਿਹੜੇ ਸਾਡੇ ਵਰਗੇ ਸ਼ੇਅਰ ਕਰਨ ਵਾਲੇ ਤੇ ਉਹਨਾਂ ਦੇ ਮੱਥੇ ਹੁਣ ਕਸਤੂਰੀ ਬਾਣੀਏ ਦੀ ਦੁਕਾਨ ਮੂਹਰੇ ਪਏ ਸੀਸੇ ਵਾਂਗੂ ਪਾਣੀ ਚਿਲਕੀ ਜਾਂਦਾ। ਇੰਨਾ ਚਾਅ ਤਾਂ ਸਾਲਾ ਅੱਠ ਕਿੱਲੇ ਜ਼ਮੀਨ ਦੇ ਨਾਂ ਵਾਲੀ ਭੂਆ ਦੇ ਆਉਣ ਤੋਂ ਨਹੀਂ ਚੜਦਾ, ਜਿੰਨਾ ਹੁਣ ਪਹੇ 'ਚ ਤੁਰੀ ਆਉਂਦੀ ਭਈਆਂ ਦੀ ਪਾਲਟੀ ਦੇਖ ਕੇ ਚੜ ਜਾਂਦਾ। ਜਦੋਂ ਲਵੇ ਆ ਕੇ ਪੁੱਛਦੇ ਆ, ਲੰਬੜਦਾਰ ਜੀਰੀ ਲਗਾਏਗਾ? ਨਹੀਂ ਨਹੀਂ ਸਰਦਾਰ ਜੀ, ਅਜੇ ਪੰਜ ਰੋਜ਼ ਟਾਈਮ ਨਹੀਂ ਹੈ। ਬਸ ਘਰੇ ਜਾ ਕੇ ਬਲੱਡ ਦੀਆਂ ਇਕੱਠੀਆਂ ਦੋ ਗੋਲੀਆਂ ਲੈਣ ਤੋਂ ਬਿਨਾਂ ਹੋਰ ਚਾਰਾ ਵੀ ਕੋਈ ਨਹੀਂ ਚੱਲਦਾ।